ਸਾਹ ਚੜਿਆ ਪਿਆ। ਲੈ ਵੀ ਦੋਸਤੋ, ਅੱਜ ਕਰ ਰਹੇ ਹਾਂ ਜੀ ਰਾਹ ਦੀ ਸਾਫ਼ ਸਫਾਈ। ਮੀਂਹ ਮੂੰਹ ਪੈ ਕੇ ਹਟਿਆ, ਸਾਉਣ ਚੜਿਆ ਕੱਲ੍ਹ। ਝੋਨੇ 'ਚ ਪਾਣੀ ਖੜਾ ਹੀ ਸੀ, ਇਹਦੇ 'ਚ ਪੱਠੇ ਨਿਕਲ ਨਹੀਂ ਰਹੇ ਹਜੇ। ਤਾਂ ਸੋਚਿਆ ਵੀ ਰਾਹ ਦੀ ਸਾਫ਼ ਸਫਾਈ ਕਰ ਲਈਏ, ਬੜਾ ਖਰਾਬ ਹੋਇਆ ਪਿਆ। ਉੱਧਰ ਡੈਡੀ ਲੱਗਿਆ ਹੋਇਆ, ਇਹ ਤਾਂ ਇੰਨਾ ਪਿਆ, ਉਹ ਟਰੈਕਟਰ ਤਾਂ ਹੀ ਜਾਣਾ, ਉਹ ਉੱਥੋਂ ਕਰਕੇ ਲਿਆਂਦਾ। ਹਨਾ ਡੈਡੀ, ਲੱਗਿਆ ਹੋਇਆ
ਹੂੰ ਹਾਂ,
ਕਿਵੇਂ ਕੰਮ?
ਕੰਮ ਠੀਕ ਹੈ। ਐ ਨਾ ਹੁਣ ਨਰੇਗਾ ਤਾਂ ਇੰਨੀ ਹੁੰਦੀ ਨਹੀਂ, ਨਰੇਗਾ ਸਾਉਣ ਟੱਪੇ ਤੇ ਹੋਵੇ, ਉਦੋਂ ਬਾਅਦ ਕੇ ਤਾਰਾਂ ਲੱਗ ਜੂਗਾ, ਫਿਰ ਇਹਦਾ ਬੀਜ ਬਣੀ ਜਾਂਦਾ ਬਸ ਯਾਰ।
ਹਾਂ ਹਾਂ, ਸਹੀ ਗੱਲ ਹੈ। ਇੱਕ ਹੁਣ ਮੀਂਹ ਪੈਣ ਕਰਕੇ ਆ ਵੀ ਪੋਲਾ ਹੋਇਆ ਪਿਆ ਨਾ, ਪੱਟਣਾ ਵੀ ਸੌਖਾ ਹੈ ਨਾ।
ਹਾਂ, ਹੁਣ ਪੋਲਾ ਹੋਇਆ, ਨਾਲੇ ਹੁਣ ਜੜ੍ਹਾਂ ਨਿਕਲੀ ਜਾਂਦੀਆਂ, ਮੁੜ ਕੇ ਵਰਤ ਤਾਂ ਹੁੰਦਾ ਨਹੀਂਗਾ।
ਹੂੰ ਦੇਖੋ ਜੀ, ਤੇ ਸਪਰੇਅ ਨਹੀਂ ਮਾਰੀ?
ਸਪਰੇਅ ਨਹੀਂ ਮਾਰੀ, ਸਪਰੇਅ ਨਹੀਂ ਮਾਰਦੇ, ਸਪਰੇਅ ਕੈਮੀਕਲ ਹੁੰਦਾ, ਨੁਕਸਾਨ ਕਰਦਾ ਗਾ। ਸਾਰਾ ਕੈਮੀਕਲ ਤੋਂ ਰਹਿਤ ਹੀ ਹੈ।
ਅੱਛਾ
ਯੂਰੀਆ ਵੀ ਸਾਰੀ ਦੋ ਗੱਟੇ ਕਿੱਲੇ ਦੇ।
ਅੱਛਾ
ਕਣਕ ਤਾਂ ਜਮਾ ਪਾਉਣੀ ਨਹੀਂ,
ਅੱਛਾ,
ਖਾਣ ਵਾਲੀ ਤਾਂ।
ਠੀਕ ਹੈ। ਫਿਰ ਆਲਾ ਦੁਆਲਾ ਸਾਫ਼ ਰਹੂ ਤਾਂ ਬਿਮਾਰੀ ਵੀ ਘੱਟ ਆਊ ਝੋਨੇ ਨੂੰ,
ਹੂੰ ਹੂੰ ਗੰਦ ਫਿਰ
ਕਿ ਨਹੀਂ?
ਹੂੰ ਹੂੰ ਪੂਰਾ ਫਰਕ ਹੈ।
ਨਾਲ ਸਰੀਰ ਦੀ ਉਹ ਹੈ।
ਹਾਂ ਹਾਂ, ਨਾਲੇ ਮਾੜਾ ਮਾੜਾ ਢਿੱਡ ਘਟੂਗਾ।
ਚਲੋ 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 ਚਲੋ, ਹੋਰ ਵੀ ਹੋਊ, ਟੁੱਟ ਗਿਆ।
ਟੁੱਟ ਗਿਆ ਚੱਲ ਕਿਹੜਾ ਹਿੱਸਾ।
ਫਾਈਨਲ ਸਟੇਜ ਤੇ ਆ ਗਏ। ਉਹ ਆਪਣੀ ਬੱਟ ਆ ਗਈ, ਇੰਨਾ ਰਹਿ ਗਿਆ ਇੱਥੋਂ ਤੱਕ। ਆਖਰ ਅਸੀਂ ਕੰਮ ਨਿਬੇੜ ਹੀ ਦਿੱਤਾ, ਜਿੱਤ ਗਏ ਸੀ। ਕਿੰਨਾ ਚਿਰ ਲੱਗ ਗਿਆ? ਦੋ ਘੰਟਿਆਂ ਦੇ ਲਗਭਗ ਲੱਗ ਗਿਆ ਸਾਨੂੰ, ਦੋ ਘੰਟਿਆਂ ਦੇ ਲਗਭਗ। ਮੌਸਮ ਠੰਡਾ ਹੋਣ ਕਰਕੇ ਇਹੋ ਜਿਹੇ ਬੂਟੇ ਸੀ, ਇਹੋ ਜਿਹੇ ਬੂੜੇ ਹਨਾ। ਡੈਡੀ ਪਹੁੰਚ ਗਏ ਨਾ ਸਿਰੇ ਤੇ?
ਹੂੰ ਹੂੰ ਪਹੁੰਚ ਗਏ।
ਲੈ ਲੈ ਕੰਮ।
ਲੈ ਲੈ, ਸਰਕਾਰੀ ਕੰਮ ਕਰਤਾ ਕਿ ਨਹੀਂ?
ਹੋਰ ਸਰਕਾਰੀ ਵੀ ਹੋ ਗਿਆ, ਆਪਦੀ ਸਾਂਭ ਸੰਭਾਈ ਹੋ ਗਈ। ਲਓ ਜੀ, ਹੁਣ ਇੰਨਾ ਕੁ ਕੱਢ ਕੇ ਫਾਈਨਲ ਫਤਿਹ ਬੁਲਾਉਂਦੇ। ਲਓ ਜੀ,
ਇੱਕ ਡੱਕ ਵੱਢਣਾ। ਹੂੰ
ਹਾਂ, ਲਓ ਜੀ, ਆਖਰੀ ਬੂਟਾ ਚੱਕੋ, ਸਮਾਪਤੀ ਕਰਤੀ ਹਨਾ ਜਿਹੜੀ
ਹੂੰ ਕਮਾਲ।
ਲਾਤੀ ਸਿਰੇ।
ਹੋਰ ਸਾਰੀ ਚੱਕ ਤੇ ਫੱਟੇ।
ਲਓ ਜੀ, ਸਿਰਾ ਪਹੁੰਚ ਗਿਆ।
ਹੁਣ ਆ ਵਿੱਚ ਰਹਿ ਗਿਆ।
ਹੂੰ ਜਾਂਦੇ ਜਾਂਦੇ ਜੀ ਇੱਕ ਦਰਸ਼ਕਾਂ ਨੂੰ ਇਹ ਸਵਾਲ ਹੈ, ਆਹ ਕੀ ਚੀਜ਼ ਹੈ? ਇਹ ਕਾਹਦਾ ਕਿਹੜਾ ਨਦੀਨ ਹੈ, ਬੁੱਝੋ ਜੀ। ਤੇ ਹਿੰਟ ਦੇਗੇ, ਇਹ ਊਠਾਂ ਦਾ ਇੱਕ ਫੇਵਰੇਟ ਖਾਣਾ ਹੈ, ਫੇਵਰੇਟ ਖਾਣਾ ਊਠਾਂ ਦਾ ਇਹ। ਤੇ ਕਮੈਂਟਾਂ 'ਚ ਦੱਸੋ ਜੀ ਕੀ ਹੈ। ਪੁਰਾਣੇ ਬੰਦੇ ਨਾਲ ਦੱਸਿਓ, ਨਵੇਂ ਜਵਾਕ ਦੱਸਣ ਅੱਜ ਕੱਲ੍ਹ ਦੇ, ਕਿਉਂਕਿ ਪੁਰਾਣਿਆਂ ਨੂੰ ਤਾਂ ਪਤਾ ਹੀ ਹੈ।